ਆਪਾਂ ਸਾਇੰਸ ਦਾ ਤੇ ਧਰਮ ਦਾ ਕੰਪੈਰੀਜ਼ਨ ਕਰਦੇ ਹਾਂ, ਤੇ ਸਾਇੰਸ ਤੇ ਧਰਮ ਦਾ ਕੰਪੈਰੀਜ਼ਨ ਕਰਨ ਲੱਗਿਆਂ ਨਾ ਸਾਨੂੰ ਪੂਰੀ ਪੂਰੀ ਸਮਝ ਸਾਇੰਸ ਦੀ ਆ ਤੇ ਨਾ ਹੀ ਧਰਮ ਦੀ। ਮਹਾਰਾਜ ਬੁੱਧੀ ਨੂੰ ਬਹੁਤ ਛੋਟੀ ਚੀਜ਼ ਮੰਨਦੇ, ਗੁਰੂ ਦੀ ਕਿਰਪਾ ਨੂੰ, ਗੁਰੂ ਨੂੰ, ਸੰਗਤ ਨੂੰ, ਉਸ ਨੂੰ ਬਹੁਤ ਵੱਡੀ ਚੀਜ਼ ਤੇ ਸਭ ਤੋਂ ਵੱਡੀ ਚੀਜ਼ ਮੰਨਦੇ। ਏਸੀ ਤਾਂ ਬਣਾਤਾ, ਪਰ ਏਸੀ ਨੇ ਗਲੋਬਲ ਵਾਰਮਿੰਗ ਕਰ ਦਿੱਤੀ, ਜਿਹਦੇ ਕਰਕੇ ਹੁਣ ਆ ਅਕਤੂਬਰ ਮਹੀਨੇ 'ਚ ਵੀ ਮੀਂਹ ਪਈ ਜਾ ਰਿਹਾ। ਜਦ ਅੱਜ ਦੀ ਜਿਹੜਾ ਪਹਿਲਾਂ ਧਰਮ ਦਾ ਫਲਸਫਾ ਰਿਹਾ ਪੰਦਰਵੀਂ ਸਦੀ ਤੋਂ ਪਹਿਲਾਂ, ਉਹਦੇ ਵਿੱਚ ਸਰਬੱਤ ਦੀ ਗੱਲ ਭਲੇ ਦੀ ਕਿਤੇ ਵੀ ਨਹੀਂ ਹੈ। ਆ ਵੱਖ-ਵੱਖ ਤਰੀਕੇ ਦੇ ਨਾਲ ਮੇਰੀ ਜਾਤ, ਮੇਰਾ ਮਜ਼ਹਬ, ਮੇਰਾ ਦੇਸ਼, ਮੇਰੇ ਅਸੂਲ ਦੇ ਲੋਕਾਂ ਦੇ ਭਲੇ ਦੀ ਗੱਲ ਹੈ, ਬਾਕੀਆਂ ਨੂੰ ਰੌਂਦਿਆ ਵੀ ਜਾ ਸਕਦਾ। ਪਰ ਮਹਾਰਾਜ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਹੁਣ ਉਹਦੇ ਨਾਲ ਜੇ ਤੁਸੀਂ ਕੰਪੈਰੀਜ਼ਨ ਕਰੋ ਜਿਹੜੀ ਹੁਣ ਦੀ, ਜਿਹਨੂੰ ਵੈਸਟ ਵਾਲੇ ਮਾਡਰਨ ਕਹਿੰਦੇ ਨੇ, ਜਿੰਨੀ ਸਾਰੀ ਮਾਡਰਨ ਫਿਲਾਸਫੀ ਜਿਹਦੇ ਤੇ ਹੁਣ ਦੀ ਰਾਜਨੀਤੀ ਖੜੀ ਆ, ਜਿਹਦੇ ਤੇ ਹੁਣ ਦੀਆਂ ਸੰਸਥਾਵਾਂ ਨੇ ਸਾਰੀਆਂ ਖੜੀਆਂ, ਜਿਹਦੇ ਤੇ ਸਾਇੰਸ ਖੜੀ ਆ, ਉਹ ਕਹਿੰਦੇ ਨੇ ਕਿ ਸਾਰਿਆਂ ਦਾ ਭਲਾ ਕਰਾਂਗੇ। ਪਰ ਉਹਨਾਂ ਦੇ ਸਾਰੇ ਕੌਣ ਨੇ? ਉਹਨਾਂ ਦੇ ਸਾਰੇ ਵੱਧ ਤੋਂ ਵੱਧ ਸਾਰੇ ਮਨੁੱਖ ਨੇ, ਆਲ। ਪਰ ਮਹਾਰਾਜ ਕਹਿੰਦੇ ਕਿ ਸਤ ਸੱਚ ਅਕਾਲ ਪੁਰਖ ਹੈ ਤੇ ਉਹ ਹਰ ਜਰੇ ਜਰੇ ਦੇ ਵਿੱਚ। ਤੇ ਜਿਹੜਾ ਗੁਰੂ ਘਰ ਦਾ ਸਰਬੱਤ ਹੈ, ਉਹਦੇ ਵਿੱਚ ਮਨੁੱਖਾਂ ਦੇ ਨਾਲ ਚਾਰੇ ਖਾਣੀਆਂ ਦੇ ਜੀਵ ਵੀ ਆਉਂਦੇ ਨੇ। ਉਹਦੇ ਵਿੱਚ ਪਵਨ, ਪਾਣੀ ਤੇ ਇਹ ਧਰਤ ਮਹੱਤ ਵੀ ਆਉਂਦੀ ਹੈ। ਸਾਰੀ ਕੁਦਰਤ ਦੀ ਕਾਇਨਾਤ ਜੋ ਦ੍ਰਿਸ਼ਟਮਾਨ ਹੈ, ਉਹ ਸਾਰੀ ਆਂਦੀ ਸਰਬੱਤ ਦੇ ਵਿੱਚ, ਕੱਲਾ ਮਨੁੱਖ ਨਹੀਂ ਆਉਂਦਾ। ਵੈਸਟ ਨੇ ਮਨੁੱਖ ਨੂੰ ਆਲ ਮੰਨ ਲਿਆ, ਸਰਬੱਤ ਮੰਨ ਲਿਆ। ਤੇ ਇੱਕ ਮੈਂ ਹੋਰ ਬੇਨਤੀ ਇਹ ਤੋਂ ਵੱਖ ਹੈ, ਪਰ ਉਹ ਵੀ ਸਾਡੇ ਜ਼ਰੂਰ ਜਾਣਨ ਦੀ, ਉਹ ਵੀ ਕਰਨਾ ਕਰਾਂ ਕਿ ਬਹੁਤੀ ਵਾਰ ਆਪਾਂ ਸਾਇੰਸ ਦਾ ਤੇ ਧਰਮ ਦਾ ਕੰਪੈਰੀਜ਼ਨ ਕਰਦੇ ਹਾਂ, ਤੇ ਸਾਇੰਸ ਤੇ ਧਰਮ ਦਾ ਕੰਪੈਰੀਜ਼ਨ ਕਰਨ ਲੱਗਿਆਂ ਨਾ ਸਾਨੂੰ ਪੂਰੀ ਪੂਰੀ ਸਮਝ ਸਾਇੰਸ ਦੀ ਆ ਤੇ ਨਾ ਹੀ ਧਰਮ ਦੀ। ਸਾਇੰਸ ਦਾ ਬੁਨਿਆਦੀ ਨੁਕਤਾ ਕਿਆ ਹੈ? ਜਿਹੜੀ ਇਹ ਮਾਡਰਨਿਟੀ ਦੀ ਥਾਟ ਹੈ ਜਿਸ ਚੋਂ ਸਾਇੰਸ ਨਿਕਲੀ, ਉਹਨਾਂ ਦਾ ਸਭ ਤੋਂ ਮੂਲਭੂਤ ਆਧਾਰ ਜੋ ਵਿਸ਼ਵਾਸ ਹੈ ਉਹ ਇਹ ਆ ਕਿ ਇੰਟੈਲੈਕਟ is supreme, ਕਿ ਬੁੱਧੀ ਸਿਰਮੌਰ ਹੈ। ਇਹਦੇ ਵਿੱਚੋਂ ਇਹ ਸਾਰਾ ਫਲਸਫਾ ਨਿਕਲਿਆ। ਪਰ ਮਹਾਰਾਜ ਕਿਆ ਕਹਿੰਦੇ? ਮਹਾਰਾਜ ਬੁੱਧੀ ਨੂੰ ਸਿਰਮੌਰ ਮੰਨਦੇ? ਮਹਾਰਾਜ ਕਹਿੰਦੇ ਕਿ ਸਿਆਣਪ ਕਾਹੂ ਕਾਮ ਨਾ ਆਤ, ਜੋ ਅਨੁਰੂਪਿਓ ਠਾਕੁਰ ਮੇਰਾ ਹੋਏ ਰਹੀ ਉਹ ਬਾਤ। ਮਹਾਰਾਜ ਬੁੱਧੀ ਨੂੰ ਬਹੁਤ ਛੋਟੀ ਚੀਜ਼ ਮੰਨਦੇ, ਗੁਰੂ ਦੀ ਕਿਰਪਾ ਨੂੰ, ਗੁਰੂ ਨੂੰ, ਸੰਗਤ ਨੂੰ, ਉਸ ਨੂੰ ਬਹੁਤ ਵੱਡੀ ਚੀਜ਼ ਤੇ ਸਭ ਤੋਂ ਵੱਡੀ ਚੀਜ਼ ਮੰਨਦੇ।
ਹੁਣ ਸਾਇੰਸ ਇਸ ਇੱਕ ਨੁਕਤੇ ਤੇ ਖੜੀ ਕਿ ਅਸੀਂ ਸਿਆਣਪ ਦੇ ਨਾਲ, ਸਿਆਣਪ ਸਭ ਤੋਂ ਵੱਡੀ ਚੀਜ਼ ਹੈ, ਤੇ ਦੂਸਰਾ ਬੁਨਿਆਦੀ ਨੁਕਤਾ ਇਹ ਹੈਗਾ ਕਿ by use of intellect we will create comfort for all human beings, ਕਿ ਅਸੀਂ ਇਸ ਬੁੱਧੀ ਦੀ ਵਰਤੋਂ ਦੇ ਨਾਲ ਸਾਰਿਆਂ ਦੇ ਲਈ ਭਲੇ ਦੇ ਸਮਾਨ ਸਹੂਲਤਾਂ ਪੈਦਾ ਕਰ ਦੇਣੀਆਂ ਨੇ। ਤੇ ਉਹਦੇ ਵਿੱਚ ਉਹ ਬੜੀਆਂ ਸਹੂਲਤਾਂ ਪੈਦਾ ਕੀਤੀਆਂ ਨੇ ਉਹਨਾਂ ਨੇ। ਤੇ ਉਹ ਸਹੂਲਤਾਂ ਨੇ ਕਿਆ ਕੀਤਾ? ਏਸੀ ਤਾਂ ਬਣਾਤਾ, ਪਰ ਏਸੀ ਨੇ ਗਲੋਬਲ ਵਾਰਮਿੰਗ ਕਰ ਦਿੱਤੀ, ਜਿਹਦੇ ਕਰਕੇ ਹੁਣ ਆ ਅਕਤੂਬਰ ਮਹੀਨੇ 'ਚ ਵੀ ਮੀਂਹ ਪਈ ਜਾ ਰਹੇ। ਉਹਨਾਂ ਨੇ ਕਾਰਾਂ, ਗੱਡੀਆਂ, ਮੋਟਰ, ਬੇਅੰਤ, ਬੇਸ਼ੁਮਾਰ, ਅਣਗਿਣਤ ਤਰੀਕੇ ਦੀਆਂ ਸਹੂਲਤਾਂ ਪੈਦਾ ਕੀਤੀਆਂ ਨੇ। ਪਰ ਜਿੱਥੇ ਉਹਨੇ ਮਨੁੱਖਾਂ ਦੇ ਲਈ ਸਹੂਲਤਾਂ ਪੈਦਾ ਕੀਤੀਆਂ ਨੇ, ਉਸਨੇ ਕੁਦਰਤ ਤੇ ਬਾਕੀ ਸਾਰੇ ਖਾਣੀਆਂ ਦੇ ਜੀਵਾਂ ਦੇ ਲਈ ਅਸੰਤੁਲਨ ਪੈਦਾ ਕਰ ਦਿੱਤਾ, ਜਿਸ ਦੇ ਨਾਲ ਪੂਰੀ ਧਰਤੀ ਤੇ ਜੀਵਨ ਕਿਸ ਰੂਪ 'ਚ ਚੱਲਣਾ ਜਾਂ ਨਹੀਂ ਚੱਲਣਾ, ਇਹਦੇ ਤੇ ਸਵਾਲੀਆ ਨਿਸ਼ਾਨ ਖੜ ਗਏ। ਇਹ ਕਿਉਂ ਹੋਇਆ? ਇਸ ਕਰਕੇ ਹੋਇਆ ਕਿ ਉਹਨਾਂ ਨੇ ਸਰਬੱਤ ਇਕੱਲੇ ਮਨੁੱਖਾਂ ਨੂੰ ਮੰਨ ਲਿਆ। ਗੁਰੂ ਘਰ ਦੇ ਵਿੱਚ ਸਰਬੱਤ ਮਨੁੱਖ ਤੋਂ ਅੱਗੇ ਜਾ ਕੇ ਜੋ ਕੁਦਰਤ ਦੀ ਸਾਰੀ ਇਹ ਦ੍ਰਿਸ਼ਟਮਾਨ ਸ੍ਰਿਸ਼ਟੀ, ਉਹ ਸਾਰੀ, ਔਰ ਸਾਡੇ ਲਈ ਸਰਬੱਤ ਦਾ ਕੰਮ ਇਹ ਹੈ ਕਿ ਜਿੱਥੇ ਅਸੀਂ ਲੋੜਵੰਦ ਮਨੁੱਖਾਂ ਦੇ ਲਈ, ਨਿਤਾਣੇ ਮਨੁੱਖਾਂ ਦੇ ਲਈ ਬੁਨਿਆਦੀ ਸਹੂਲਤਾਂ, ਉਹਨਾਂ ਦੀ ਨਿਆਂ ਰੱਖਿਆ ਦੀਆਂ ਵਿਧੀਆਂ ਪੈਦਾ ਕਰਨੀਆਂ ਨੇ, ਸੰਸਥਾਵਾਂ ਪੈਦਾ ਕਰਨੀਆਂ ਨੇ, ਰਾਜ ਪੈਦਾ ਕਰਨਾ, ਅਸੀਂ ਇੱਕ ਸਾਂਝੀਵਾਲਤਾ ਵਾਲਾ ਸਮਾਜ ਪੈਦਾ ਕਰਨਾ, ਉੱਥੇ ਇਹ ਸਾਰੀ ਕੁਦਰਤ ਦੀ ਜਿਹੜੀ ਕਾਇਨਾਤ ਹੈ ਆਪਣੇ ਉਸ ਬੈਲੈਂਸ ਚੱਲੇ ਜਿਸ ਬੈਲੈਂਸ ਮਹਾਰਾਜ ਨੇ ਬਣਾਈ ਸੀਗੀ, ਉਹਦੇ ਲਈ ਕਾਰਜ ਕਰਨਾ ਵੀ ਸਾਡੇ ਸਰਬੱਤ ਦੇ ਭਲੇ ਦੇ ਦਾਇਰੇ ਦੇ ਵਿੱਚ ਆਉਂਦਾ। ਸੋ ਇਸ ਕਰਕੇ ਸਾਡਾ ਸਰਬੱਤ ਹੈ ਜਿਹੜਾ, ਉਹ ਸਾਰੀ ਦੁਨੀਆ ਦੇ ਸਰਬੱਤ ਤੋਂ ਵਿਆਪਕ, ਗਹਿਰਾ, ਉੱਚਾ, ਸਿਰਮੌਰ ਹੈ, ਜਿਸ ਰੂਪ ਦੇ ਵਿੱਚ ਸ਼ਾਇਦ ਅਸੀਂ ਉਸ ਤਰੀਕੇ ਦੇ ਨਾਲ ਆਪਣੇ ਸਤ ਨੂੰ, ਆਪਣੇ ਸਰਬੱਤ ਨੂੰ ਨਹੀਂ ਸਮਝੇ ਹਾਂ ਅਜੇ ਤੱਕ। ਨਹੀਂ ਅਦਰਵਾਈਜ਼ ਸਰਬੱਤ ਦਾ ਐਡਾ ਵੱਡਾ ਦਾਇਰਾ ਦੁਨੀਆ ਦੇ ਕਿਸੇ ਫਲਸਫੇ ਕੋਲ ਨਾ, ਕਿਸੇ ਮਜ਼ਹਬ ਦੇ ਫਲਸਫੇ ਕੋਲ ਨਾ, ਜਿਹੜੇ ਦੁਨੀਆਦਾਰੀ ਦੇ ਫਲਸਫੇ ਨੇ ਉਹਨਾਂ ਕੋਲ, ਕਿਸੇ ਕੋਲ ਨਹੀਂ ਹੈ।